ਪੰਨੂ ਜਿੰਦਾਬਾਦ, ਪੰਨੂ ਜਿੰਦਾਬਾਦ।
ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਖਾਣ ਫੱਤਾ ਵਿੱਚ ਸਰਦਾਰ ਮਲਕੀਤ ਸਿੰਘ, ਅਵਤਾਰ ਸਿੰਘ ਅਤੇ ਸਿਮਰਨਜੀਤ ਸਿੰਘ ਭੱਟੀ ਦੀ ਅਗਵਾਈ ਹੇਠ ਵੱਡੀ ਗਿਣਤੀ ਵਿੱਚ ਮਸੀਹ ਭਾਈਚਾਰਾ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ। ਇਸ ਮੌਕੇ ਬੋਲਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵੇਲੇ ਹਲਕੇ ਦੇ ਨੁਮਾਇੰਦਿਆਂ ਨੇ ਆਪਣਾ ਹੀ ਵਿਕਾਸ ਕੀਤਾ ਹੈ, ਨਾ ਕਿ ਪਿੰਡਾਂ ਦਾ। ਵਿਰੋਧੀ ਪਾਰਟੀਆਂ ਦੇ ਆਗੂਆਂ ਤੇ ਰੱਜ ਕੇ ਨਿਸ਼ਾਨੇ ਸਾਧਦੇ ਹੋਏ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਇਕੱਠ ਨੂੰ ਸੰਬੋਧਨ ਕਰਦੇ ਹੋਏ ਬੇਨਤੀ ਕੀਤੀ ਕਿ ਪਿੰਡ ਵਿੱਚ ਸੱਚੇ ਸੁੱਚੇ ਅਕਸ ਵਾਲੇ ਆਦਮੀ ਨੂੰ ਹੀ ਪਿੰਡ ਦਾ ਸਰਪੰਚ ਬਣਾਇਆ ਜਾਵੇ, ਤਾਂ ਜੋ ਪਿੰਡ ਦਾ ਵਿਕਾਸ ਇਮਾਨਦਾਰੀ ਨਾਲ ਹੋ ਸਕੇ। Majha livetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਗ ਦੀ ਖਾਸ ਰਿਪੋਰਟ।
ਸਿੱਧੇ ਸਰਪੰਚਾਂ ਦੇ ਘਰਾਂ 'ਚ ਆਉਂਦੇ ਸੀ, ਚਾਹ ਪਕੌੜਾ ਖਾਂਦੇ ਸੀ ਤੇ ਚੈੱਕ ਉੱਥੇ ਦੇ ਕੇ ਚਲੇ ਜਾਂਦੇ ਸੀ, ਤੇ ਚੈੱਕ ਦਾ ਪਤਾ ਨਹੀਂ ਸੀ ਲੱਗਦਾ ਕਿੱਧਰ ਗੋਲ ਮੋਲ ਹੋ ਗਿਆ। ਪੈਸੇ ਤੁਹਾਡੇ ਪਿੰਡ ਤੁਹਾਡੇ ਪਿੰਡਾਂ ਦੇ ਵਿੱਚ ਕਈ ਵਾਰ ਆਉਂਦੇ ਹੋਣਗੇ, ਪੈਸੇ ਸਫਾਈਆਂ ਦੇ ਵੀ ਆਏ ਹੋਣਗੇ, ਪੈਸੇ ਕਈ ਕੰਮਾਂ ਦੇ ਆਏ ਹੋਣਗੇ, ਲੇਕਿਨ ਉਹਨਾਂ ਦਾ ਦੱਸਿਆ ਨਹੀਂ ਗਿਆ। ਮੈਂ ਆਪਣੇ ਵੱਲੋਂ ਤੁਹਾਨੂੰ ਵਚਨ ਦੇ ਕੇ ਜਾਂਦਾ, ਥੋੜੇ ਸਮੇਂ ਤੱਕ ਸਰਪੰਚੀ ਦੀਆਂ ਇਲੈਕਸ਼ਨਾਂ ਨੇ। ਮੇਰੇ ਤੋਂ ਪਹਿਲਾਂ ਕਾਂਗਰਸ ਵੱਲੋਂ ਆਪਣੇ ਆਪ ਨੂੰ, ਮੈਂ ਨਹੀਂ ਕਹਿੰਦਾ ਵਜ਼ੀਰ, ਕਿਉਂਕਿ ਕਿਸੇ ਦੇ ਪਿੱਛੇ ਦੁੰਬਾ ਹਿਲਾ ਹਿਲਾ ਕੇ, ਤਲਵੇ ਚੱਟ ਚੱਟ ਕੇ ਵਜ਼ੀਰ ਬਣਦੇ ਸੀ। ਆਮ ਆਦਮੀ ਪਾਰਟੀ 'ਚ ਬਿਨਾਂ ਚਾਹ ਦੇ ਕੱਪ ਤੋਂ ਬਿਨਾਂ ਐਮਐਲਏ ਦੀਆਂ ਟਿਕਟਾਂ ਦਿੱਤੀਆਂ ਔਰ ਚਾਹ ਦੇ ਕੱਪ ਪੀਤੇ ਤੋਂ ਬਿਨਾਂ ਬੰਦੇ ਦਾ ਕੰਮ ਦੇਖ ਕੇ ਜਿਹੜੇ ਵੀ ਐਮਐਲਏ ਨੂੰ ਵਜ਼ੀਰ ਬਣਾਇਆ, ਉਹਨਾਂ ਦਾ ਕੰਮ ਦੇਖਿਆ, ਉਹਨਾਂ ਦੀ ਮਿਹਨਤ ਦੇਖੀ ਤੇ ਉਹਨਾਂ ਨੂੰ ਵਜ਼ੀਰ ਬਣਾਇਆ। ਕਾਂਗਰਸ ਪਾਰਟੀ ਦੇ ਵਿੱਚ ਉਹੀ ਚਾਰ ਪੰਜ ਚਿਹਰੇ, ਉਹੀ ਚਾਰ ਪੰਜ, ਇੱਕ ਰਾਜਾ ਵੜਿੰਗ ਪਤਾ ਨਹੀਂ ਕੀ ਖਾ ਲੈਂਦੇ, ਡਿੱਗੀ ਜਾਂਦੇ ਗੈਂ ਗੈਂ, ਐਡੀ ਐਡੀ ਜ਼ਬਾਨ ਹੈ, ਐਡੀ ਲੰਮੀ ਜ਼ਬਾਨ ਹੈ, ਬੋਲਣ ਲੱਗੇ ਵਹਿੰਦੇ ਨਹੀਂ ਕੀ ਬੋਲਣਾ ਕੀ ਨਹੀਂ ਬੋਲਣਾ। ਇੱਕ ਆ ਮਜੀਠੀਆ ਬੜਾ ਕਿਤੇ ਇਹਨਾਂ ਨੇ ਦਸ ਸਾਲ ਚ ਕਾਰਗੁਜ਼ਾਰੀ ਕੀਤੀ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪੂਰੇ ਪੰਜਾਬ ਦੇ ਵਿੱਚ ਪੂਰਾ ਪੰਜਾਬ ਕੰਨਾਂ ਨੂੰ ਹੱਥ ਲਾ ਰਿਹਾ। ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਚਿੱਟੇ ਦਾ ਕਤਲ ਜੋ ਕੀਤਾ ਸੀ। ਆਮ ਆਦਮੀ ਪਾਰਟੀ ਤੋਂ ਪਹਿਲਾਂ ਸਰਕਾਰ ਰਹੀ ਕਾਂਗਰਸ ਦੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਇੱਥੇ ਪੰਚਾਇਤ ਮਿਨਿਸਟਰ ਰਿਹਾ ਔਰ ਪਿੰਡਾਂ ਦੀ ਹਾਲਾਤ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਜੇ। ਜੇ ਆਪਣੇ ਹਲਕੇ ਦਾ ਨਹੀਂ ਸਵਾਰਿਆ ਗਿਆ ਤੇ ਪੰਜਾਬ ਦਾ ਕੀ ਸਵਾਰਿਆ ਹੋਏਗਾ? ਸਵਾਰਿਆ ਜ਼ਰੂਰ ਹੈ, ਪਰਮਾਤਮਾ ਸੱਚ ਮੂੰਹੋਂ ਕਮਾਉਂਦਾ ਹੈ, ਕਮਾਉਂਦਾ ਹੈ। ਪਰਮਾਤਮਾ ਨੇ ਜ਼ਬਾਨ ਇਸੇ ਕਰਕੇ ਦਿੱਤੀ ਸੱਚ ਬੋਲਣ ਨੂੰ। ਲੇਕਿਨ ਸੱਚ ਕੀ ਬੋਲਦੇ ਸੀ?
ਅਸੀਂ ਬਹੁਤ ਕੁਝ ਕਰਦੇ ਆ, ਕਰਦੇ ਕਿਹਦੇ ਵਾਸਤੇ? ਆਪਣੇ ਪੈਟਰੋਲ ਪੰਪਾਂ ਲਈ। ਆ ਜੈਂਤੀਪੁਰ ਦੇ ਅਗਲੇ ਬੰਨੇ ਜਾ ਕੇ ਵੇਖੋ, ਕਰੋੜਾਂ ਰੁਪਈਏ ਦੀਆਂ ਬਿਲਡਿੰਗਾਂ ਖੜੀਆਂ ਕਰਕੇ ਉਹ ਪੈਸੇ ਕਿੱਥੋਂ ਆਏ? ਇੱਕ ਐਮਐਲਏ ਦੀ ਲਗਭਗ ਲੱਖ ਰੁਪਈਆ ਤਨਖਾਹ ਹੈ, ਮਿਨਿਸਟਰ ਦੀ ਡੇਢ ਲੱਖ ਹੋਏਗੀ। ਸਾਡਾ ਪੈਸਾ ਸੀ, ਤੁਹਾਡਾ ਪੈਸਾ ਸੀ, ਤੁਹਾਡਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਿੱਤੇ ਦੇ ਟੈਕਸ ਦਾ ਪੈਸਾ ਸੀ। ਵਾਸਤੇ ਉਹਨਾਂ ਵਾਸਤੇ ਤੁਸੀਂ ਕਰਨਾ ਹੈ। ਤੁਹਾਡੇ ਪਿੰਡ ਦੇ ਵਿੱਚ ਮੈਂ ਜੋ ਹਾਲਾਤ ਵੇਖ ਕੇ ਆਇਆ, ਜਿਹੜੀ ਮੈਂ ਹਲਕੇ ਦੇ ਪਿੰਡਾਂ ਨਾਲੋਂ ਤੁਹਾਡੇ ਪਿੰਡ ਦੀ ਹਾਲਾਤ ਵੇਖੀ ਹੈ, ਤੁਹਾਡਾ ਪਿੰਡ ਬਹੁਤ ਪਛੜਿਆ ਪਿੰਡ ਹੈ। ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਜ਼ੀਰੋ ਕੰਮ ਹੋਇਆ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ, ਤਗੜੇ ਹੋ ਕੇ ਪਿੰਡ ਦੇ ਵਿੱਚ ਇਕਜੁੱਟੇ ਦਾ ਸਾਥ ਦਿਓ, ਇਕਜੁੱਟ ਹੋ ਜਾਓ ਔਰ ਸੱਚਾਈ ਨੂੰ ਸਾਹਮਣੇ ਲਿਆਓ। ਜੇ ਤੁਸੀਂ ਹਨੇਰੇ 'ਚ ਰਹਿ ਗਏ, ਅੱਜ ਵੀ ਹਨੇਰੇ 'ਚ ਰਹਿ ਗਏ, ਤੇ ਤੁਹਾਡੇ ਆਉਣ ਵਾਲੇ ਧੀਆਂ ਪੁੱਤਾਂ ਨੇ, ਆਉਣ ਵਾਲੇ ਪੁੱਤ ਪੋਤਰਿਆਂ ਨੇ ਤੁਹਾਡੇ ਕੋਲ ਜਵਾਬ ਮੰਗਣਾ ਜੇ ਕਿ ਪਾਪਾ ਜੀ, ਤੁਸੀਂ ਉਦੋਂ ਕਿੱਥੇ ਸੀ ਜਦੋਂ ਕਾਂਗਰਸ ਔਰ ਅਕਾਲੀਆਂ ਦੇ ਲੀਡਰ ਕੋਠੀਆਂ ਵੱਡੀਆਂ ਕਰੀ ਗਏ, ਜਦੋਂ ਕਾਂਗਰਸੀਆਂ ਨੇ ਏਡੇ ਏਡੇ ਵੱਡੇ ਕਾਰੋਬਾਰ ਖੋਲ੍ਹ ਲਏ, ਅਕਾਲੀਆਂ ਨੇ ਏਡੇ ਏਡੇ ਵੱਡੇ ਕਾਰੋਬਾਰ ਖੋਲ੍ਹ ਲਏ ਸੀ, ਤੁਸੀਂ ਉਦੋਂ ਕਿੱਥੇ ਸੀ? ਤੁਸੀਂ ਉਦੋਂ ਸੁੱਤੇ ਸੀ? ਤੁਹਾਨੂੰ ਨਹੀਂ ਸੀ ਪਤਾ ਪੈਸਾ ਸਾਡਾ? ਤੁਹਾਨੂੰ ਨਹੀਂ ਸੀ ਪਤਾ ਵੀ ਪੈਸਾ ਸਾਡੇ ਟੈਕਸ ਦਾ? ਇਹ ਸਾਡੇ ਧੀਆਂ ਪੁੱਤਾਂ ਨੇ ਸਾਡੇ ਕੋਲ ਜਵਾਬ ਮੰਗਣਾ ਜੇ। ਆਉਣ ਵਾਲੀ ਪੀੜ੍ਹੀ, ਤੁਸੀਂ ਸਾਰੇ ਦੇਖਿਆ ਹੋਵੇਗਾ, ਛੋਟੇ ਛੋਟੇ ਬੱਚੇ ਅੱਜ ਕੱਲ੍ਹ ਦੇ ਕਿੰਨੇ ਤੇਜ਼ ਨੇ। ਅੱਜ ਕੱਲ੍ਹ ਦੇ ਛੋਟੇ ਛੋਟੇ ਬੱਚੇ ਇਹੋ ਜਿਹਾ ਸਵਾਲ ਕਰਦੇ ਨੇ, ਅਸੀਂ ਜਵਾਬ ਨਹੀਂ ਦੇ ਸਕਦੇ ਉਹਦਾ। ਸਾਡੇ ਬੱਚਿਆਂ ਨੇ, ਤੁਹਾਡੇ ਬੱਚਿਆਂ ਨੇ ਤੁਹਾਨੂੰ ਸਵਾਲ ਕਰਨੇ ਨੇ। ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਜੇ, ਇਹਨਾਂ ਸ਼ਰਾਰਤੀ ਅਨਸਰਾਂ ਤੋਂ ਬਚੋ ਤੇ ਤਗੜੇ ਹੋ ਕੇ, ਇਕਜੁੱਟ ਹੋ ਕੇ ਸਰਦਾਰ ਭਗਵੰਤ ਸਿੰਘ ਮਾਨ ਇਮਾਨਦਾਰ ਔਰ ਨਿਹਾਇਤ ਇਮਾਨਦਾਰ ਨੇ, ਉਹਨਾਂ ਦਾ ਸਾਥ ਦਿਓ ਤਾਂ ਜੋ ਅਸੀਂ ਪੰਜਾਬ ਦੇ ਵਿੱਚ ਦੁਬਾਰਾ ਉਸੇ ਤਰ੍ਹਾਂ ਹੀ ਹੱਸਦੇ ਵਸਦੇ ਪੰਜਾਬ, ਹੱਸਦੇ ਵਸਦੇ ਪਿੰਡ ਬਣੀਏ। ਸਭ ਤੋਂ ਪਹਿਲਾਂ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਨੂੰ ਮੇਰੇ ਵੱਲੋਂ, ਮੇਰੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਨਵੇਂ ਸਾਲ ਦੀਆਂ ਮੁਬਾਰਕਾਂ। ਪਰਮਾਤਮਾ ਹਮੇਸ਼ਾ ਦੀ ਤਰ੍ਹਾਂ ਇਦਾਂ ਹੀ ਨਵੇਂ ਸਾਲ ਤੇ ਚੜ੍ਹਦੀ ਕਲਾ ਸਾਨੂੰ ਸਾਰੇ ਭਾਈਚਾਰਿਆਂ ਨੂੰ ਇਕੱਠੇ ਕਰਕੇ ਰੱਖੇ, ਤਾਂ ਜੋ ਅਸੀਂ ਹਰ ਇੱਕ ਦੀ ਖੁਸ਼ੀ ਗਮੀ ਦੇ ਵਿੱਚ ਇਕੱਠੇ ਹੋ ਕੇ ਇੱਕ ਦੂਜੇ ਦਾ ਦੁੱਖ ਸੁੱਖ ਵੰਡਾ ਸਕੀਏ। ਅੱਜ ਪਿੰਡ ਖਾਨ ਫੱਤੇ ਦੇ ਵਿੱਚ ਸਰਦਾਰ ਮਲਕੀਤ ਸਿੰਘ, ਸਰਦਾਰ ਅਵਤਾਰ ਸਿੰਘ, ਇਹਨਾਂ ਦੀ ਰਹਿਨੁਮਾਈ ਹੇਠ ਸਾਡਾ ਵੀਰ ਸਿਮਰ, ਇਹਨਾਂ ਤਿੰਨਾਂ ਦੀ ਰਹਿਨੁਮਾਈ ਹੇਠ ਅੱਜ ਕਾਫੀ ਵੱਡੇ ਆਮ ਆਦਮੀ ਪਾਰਟੀ ਨੂੰ ਬਲ ਮਿਲਿਆ। ਕ੍ਰਿਸਚਨ ਭਾਈਚਾਰੇ ਵੱਲੋਂ ਤਕਰੀਬਨ ਪਚਵੰਜਾ ਪਰਿਵਾਰ, ਕੁਝ ਜ਼ਿਮੀਂਦਾਰ ਪਰਿਵਾਰ ਔਰ ਪਚਵੰਜਾ ਪਰਿਵਾਰ ਕ੍ਰਿਸਚਨ ਭਾਈਚਾਰੇ ਵੱਲੋਂ ਜੋ ਆਮ ਆਦਮੀ ਪਾਰਟੀ ਦੇ ਅੱਜ ਨਾਲ ਜੁੜੇ ਨੇ। ਪਿੰਡ ਦੇ ਵਿੱਚ ਮੈਂ ਦੇਖ ਕੇ ਆਇਆ, ਪਿੰਡ ਦੇ ਵਿੱਚ ਬਹੁਤ ਮਾੜੀ ਹਾਲਤ ਹੈ ਪਿੰਡ ਦੀ, ਪਿੰਡ ਦੀਆਂ ਗਲੀਆਂ ਦੀ, ਪਿੰਡ ਦੀਆਂ ਨਾਲੀਆਂ ਦੀ, ਪਿੰਡ ਦੇ ਛੱਪੜ ਦੀ। ਬਹੁਤ ਇੱਕ ਪਛੜਿਆ ਪਿੰਡ ਲੱਗ ਰਿਹਾ ਦੇਖਣ ਨੂੰ। ਮੈਂ ਪਿੰਡ ਸਾਰੇ ਨੂੰ ਅੱਜ ਭਰੋਸਾ ਦਵਾ ਕੇ ਜਾਂਦਾ ਕਿ ਇਹਨਾਂ ਦੇ ਪਿੰਡ ਨੂੰ ਜਿਸ ਤਰ੍ਹਾਂ ਅੱਜ ਪਿੰ- ਪਿੰਡ ਦੇ ਵਿੱਚੋਂ ਇੰਨੀ ਭਾਰੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ, ਅਕਾਲੀ ਦਲ ਪਾਰਟੀ ਨੂੰ ਛੱਡ ਕੇ ਅੱਜ ਇਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਨੇ, ਇਹਨਾਂ ਦੇ ਪਿੰਡ ਨੂੰ ਇਸੇ ਤਰ੍ਹਾਂ ਹੀ ਜਿੱਦਾਂ ਅੱਜ ਇਹਨਾਂ ਨੇ ਮੈਨੂੰ ਇੰਨਾ ਭਰਵਾਂ ਹੁੰਗਾਰਾ ਦਿੱਤਾ ਹੈ, ਇਹਨਾਂ ਦੇ ਪਿੰਡ ਦੇ ਵਿੱਚ ਵੀ ਇਦਾਂ ਹੀ ਪਾਰਟੀ ਵੱਲੋਂ, ਸਰਕਾਰ ਵੱਲੋਂ, ਮੇਰੇ ਵੱਲੋਂ ਇਦਾਂ ਹੀ ਕੰਮਾਂ ਵੱਲੋਂ ਵੀ ਭਰਵਾਂ ਹੁੰਗਾਰਾ ਦਿੱਤਾ ਜਾਊਗਾ। ਔਰ ਪਿੰਡ ਵਾਸੀਆਂ ਨੂੰ ਮੈਂ ਨਾਲ ਨਾਲ ਬੇਨਤੀ ਵੀ ਕਰਕੇ ਚੱਲਿਆ, ਪਿੰਡ ਦੇ ਵਿੱਚ ਇਮਾਨਦਾਰੀ ਦੇ ਨਾਲ ਸੱਚਾ ਸੁੱਚਾ ਸਰਪੰਚ ਚੁਣਨਾ ਹੈ ਔਰ ਪਿੰਡ ਦੇ ਵਿੱਚ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਨਾਲ ਅਸੀਂ ਕੋਈ ਕਿਸੇ ਨਾਲ ਮਾੜਾ ਸ਼ਬਦ ਨਹੀਂ ਬੋਲਣਾ, ਕਿਸੇ ਨੂੰ ਵੀ ਆਪਣੀ ਭਾਈਚਾਰਕ ਸਾਂਝ ਨੂੰ ਨਹੀਂ ਵਿਗਾੜਨਾ। ਔਰ ਨਾਲ ਨਾਲ ਪਿੰਡ ਖਾਨ ਫੱਤੇ ਦੇ ਵਿੱਚ ਹੋਰ ਵੀ ਕਾਫੀ ਮੁਸ਼ਕਲਾਂ ਨੇ ਜੋ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਸਮੇਂ ਤੱਕ ਸਰਪੰਚੀ ਦੀਆਂ ਇਲੈਕਸ਼ਨਾਂ ਨੇ, ਸਰਪੰਚੀ ਦੀਆਂ ਇਲੈਕਸ਼ਨਾਂ ਤੋਂ ਬਾਅਦ ਪਿੰਡ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਹੱਲ ਕੀਤਾ ਜਾਵੇਗਾ।
ਮਲਕੀਤ ਸਿੰਘ ਭਾਜੀ, ਖਾਨ ਫੱਤਾ ਜੀ।
ਪਿੰਡ ਕਿਹੜੀ ਪਾਰਟੀ ਨਾਲ ਸੀ ਤੁਸੀਂ ਪਹਿਲਾਂ?
ਪਿਛਲੀਆਂ ਪਾਰਟੀਆਂ ਨਾਲ ਭਾਜੀ ਜੁੜੇ ਰਹੇ ਆ, ਪਰ ਵੇਖ ਹੁਣ ਬਲਬੀਰ ਸਿੰਘ ਪੰਨੂ ਦਾ ਤੇ ਆਮ ਆਦਮੀ ਪਾਰਟੀ ਦਾ ਕੰਮ ਦੇਖ ਰਹੇ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਆ ਜੀ, ਇਸ ਕਰਕੇ ਇਹਨਾਂ ਨਾਲ ਜੁੜ ਰਹੇ ਆ ਜੀ।
ਅੱਜ ਪੰਨੂ ਸਾਹਿਬ ਨੇ ਕੋਈ ਵਿਸ਼ਵਾ- ਵਿਸ਼ਵਾਸ ਵੀ ਦਵਾਇਆ ਕਿ ਪਿੰਡ ਦੇ ਵਿੱਚ ਜਿਹੜੇ ਤੁਹਾਡੇ ਬਹੁਤ ਕੰਮ ਹੋਣ ਵਾਲੇ ਕਿ ਆਪਾਂ ਕਰਾਂਗੇ ਜਲਦੀ, ਤੁਹਾਨੂੰ ਯਕੀਨ ਹੈ?
ਬਿਲਕੁਲ ਯਕੀਨ ਹੈ ਜੀ, ਉਹ ਕਹਿ ਰਹੇ ਜੋ ਕਹਿ ਰਹੇ ਕਰ ਵੀ ਰਹੇ ਨੇ ਜੀ। ਇਸ ਕਰਕੇ ਹੀ ਉਹਨਾਂ ਨੂੰ ਦੱਸੀਆਂ ਮੁਸ਼ਕਲਾਂ ਪਿੰਡ ਦੀਆਂ ਕਿੰਨੀਆਂ ਸਾਰੀਆਂ ਹੱਲ ਕੀਤੀਆਂ ਜਾਣਗੀਆਂ ਜੀ। ਬਹੁਤ ਬਹੁਤ ਜੀ ਆਇਆਂ ਦੀ ਸਾਰੀ ਸੰਗਤ ਦਾ, ਆਇਆਂ ਦਾ ਔਰ ਪੰਨੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।